ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪਿਆਰਾ ਜਿਹਾ ਜਿਹੜਾ ਆਰਡਰ ਹੈ ਉਹ ਰੈਡੀ ਕੀਤਾ ਹੈਗਾ ਆਪਣੇ ਨਿਊਜ਼ੀਲੈਂਡ ਦੇ ਕਸਟਮਰਸ ਨੇ ਉਹਨਾਂ ਦੇ ਲਈ, ਠੀਕ ਹੈ। ਹਾਂਜੀ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ, ਜੋ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਆ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਭੈਣਾਂ ਵੀ ਵੀਡੀਓ ਨੂੰ ਦੇਖ ਸਕਣ, ਠੀਕ ਹੈ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਇਹ ਆਪਣਾ ਜਿਹੜਾ ਆਰਡਰ ਹੈਗਾ, ਇਹ ਸਪੈਸ਼ਲ ਆਰਡਰ ਸੀਗਾ। ਇਹ ਨਿਊਜ਼ੀਲੈਂਡ ਲਈ ਆਪਣੇ ਜਿਹੜੇ ਕਸਟਮਰ ਨੇਗੇ ਨਿਊਜ਼ੀਲੈਂਡ ਤੋਂ, ਉਹਨਾਂ ਦੇ ਲਈ ਰੈਡੀ ਹੋਇਆਗਾ, ਠੀਕ ਹੈ। ਉਹਨਾਂ ਦੀ ਡਿਮਾਂਡ ਸੀ ਕਿ ਸਾਨੂੰ ਸਿੰਪਲ ਸੋਬਰ ਜਿਹੇ ਜਿਹੜੇ ਕੁੜਤੇ ਹੁੰਦੇ ਆਪਣੇ, ਵੈਸੇ ਉਹ ਰੈਡੀਮੇਡ ਵੀ ਮਿਲ ਜਾਂਦੇ ਨੇ, ਬਟ ਉਹਨਾਂ ਨੇ ਇਹ ਆਪਣੇ ਤੋਂ ਰੈਡੀ ਕਰਵਾਏ ਨੇਗੇ, ਕਿਉਂਕਿ ਰੈਡੀਮੇਡ ਆਉਂਦੇ ਨੇ ਨਾ ਜਿਹੜੇ, ਉਹਨਾਂ ਦੇ ਵਿੱਚ ਹੁੰਦਾ ਵੀ ਆਪਣੀ ਸਟਿਚਿੰਗ ਜਿਹੜੀ ਥੋੜੀ ਹਲਕੀ ਕੀਤੀ ਹੋਈ ਹੁੰਦੀ ਆ, ਉਹ ਦੁਬਾਰਾ ਤੋਂ ਫੇਰ ਉਹਨਾਂ ਨੂੰ ਕਰਨੀ ਪੈਂਦੀ ਆ, ਹਨਾ, ਵੀ ਜਿਹੜੀ ਸੀਨ ਹੁੰਦੀ ਆ ਕੱਚੀਆਂ ਹੁੰਦੀਆਂ ਨੇਗੀਆਂ। ਬਾਕੀ ਆਪਣਾ ਜਿਹੜਾ ਸਟੱਫ ਹੁੰਦਾ ਹੈ ਰੈਡੀਮੇਡ ਦਾ ਤੇ ਬੁਟੀਕ ਦੇ ਸਟੱਫ ਦਾ ਵੀ ਫਰਕ ਪੈ ਜਾਂਦਾ ਹੈ, ਵਧੀਆ ਦੇ ਵਿੱਚ ਹੋ ਜਾਂਦਾ ਹੈਗਾ, ਹਨਾ, ਆਪਾਂ ਆਪਣੀ ਚੁਆਇਸ ਦੇ ਅਕੋਰਡਿੰਗ ਕਰਵਾ ਸਕਦੇ ਹੁੰਦੇ ਆ। ਹਾਂਜੀ, ਉਹਨਾਂ ਨੇ ਉਹ ਮੌਸਮ ਦੇਖਦੇ ਹੋਏ ਆਪਣੇ ਲਈ ਇਹ ਕੁੜਤੇ ਨੇ ਜਿਹੜੇ ਰੈਡੀ ਕਰਵਾਏ ਨੇ ਤੇ ਆਪਣੇ ਕੋਲ ਜੁੱਤੀਆਂ ਵੀ ਸੀ ਜਿਹੜੀਆਂ ਉਹਨਾਂ ਨੇ ਆਰਡਰ ਕੀਤੀਆਂ ਸੀਗੀਆਂ। ਇਹ ਜੁੱਤੀਆਂ ਆਪਾਂ ਉਹਨਾਂ ਲਈ ਲਿਆ ਕੇ ਦਿੱਤੀਆਂ ਨੇਗੀਆਂ, ਠੀਕ ਹੈ। Thank you ਜੀ ਇਹੋ ਜਿਹੇ ਕਸਟਮਰਸ ਦਾ ਜਿਹੜੇ ਸਾਡੇ ਤੇ ਇੰਨਾ ਯਕੀਨ ਰੱਖਦੇ ਆ ਤੇ ਸਾਨੂੰ ਆਰਡਰ ਦਿੰਦੇ ਹੈਗੇ, ਹਨਾ। ਤੇ ਇਹ ਆਪਾਂ ਬਾਅਦ ਦੇ ਵਿੱਚ ਦਿਖਾਵਾਂਗੇ ਤੁਹਾਨੂੰ, ਪਹਿਲਾਂ ਆਪਾਂ ਕੁੜਤਿਆਂ ਤੋਂ ਜਿਹੜੀ ਵੀਡੀਓ ਸਟਾਰਟ ਕਰਦੇ ਹਾਂ, ਠੀਕ ਹੈ। ਉਸ ਤੋਂ ਪਹਿਲਾਂ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਬਣਿਆ, ਤੁਸੀਂ ਉਸ ਨੂੰ ਫੋਲੋ ਵੀ ਕਰ ਸਕਦੇ ਹੋ ਐਂਡ ਉਸ ਤੇ ਵੀ ਅਲੱਗ-ਅਲੱਗ ਡਿਜ਼ਾਈਨ ਦੇ ਜਿਹੜੇ ਸੂਟ ਨੇ ਰੈਡੀ ਕਰਕੇ ਪਾਏ ਹੋਏ ਨੇ, ਤੁਸੀਂ ਉਹਨਾਂ ਦੇ ਵਿੱਚੋਂ ਵੀ ਕੋਈ ਵੀ ਡਿਜ਼ਾਈਨ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਹਾਂਜੀ, ਸਭ ਤੋਂ ਪਹਿਲਾਂ ਆਪਣੇ ਕੋਲ ਇਹ ਫਸਟ ਰਹੂਗਾ ਪ੍ਰਿੰਟ। ਦੇਖੋ, ਇਹ ਆਪਣੇ ਕਸਟਮਰ ਨੇ ਆਪਣੀ ਚੁਆਇਸ ਦੇ ਅਕੋਰਡਿੰਗ ਆਪਾਂ ਉਹਨਾਂ ਨੂੰ ਦਿਖਾਏ ਗਏ ਸੀ ਤੇ ਉਹਨਾਂ ਨੇ ਖੁਦ ਇਹ ਚੁਆਇਸ ਕੀਤੀ ਸੀਗੀ, ਖੁਦ ਚੂਜ਼ ਕੀਤੇ ਹੋਏ ਨੇਗੇ ਇਹ ਜੋ ਵੀ ਆਪਣੇ ਪ੍ਰਿੰਟ ਨੇਗੇ। ਹਾਂਜੀ, ਇਹ ਉਹਨਾਂ ਨੇ ਇਸ ਤਰ੍ਹਾਂ ਦੀ ਫਰੋਕ ਟਾਈਪ ਰੈਡੀ ਕਰਵਾਇਆ ਸੀ, ਇਸ ਨੂੰ ਰੈਡੀ ਕਰਵਾਇਆਗਾ। ਵੀ ਸ਼ੇਪ ਦੇ ਵਿੱਚ ਇਸ ਦੀ ਨੈਕ ਦੀ ਲੁੱਕ ਰੈਡੀ ਕੀਤੀ ਗਈ ਹੈਗੀ ਐਂਡ ਇਸ ਦੇ ਸਟੈਪਸ ਵੀ ਲੱਗੀਆਂ ਹੋਈਆਂ ਨੇ ਇਸ ਦੀ ਫਿਟਿੰਗ ਦੇ ਲਈ, ਠੀਕ ਹੈ। ਨੈਕ ਤੋਂ ਲੈ ਕੇ ਨੀਚੇ ਤੱਕ ਆਪਣੀ ਇਹ ਸ਼ਾਰਟ ਫਰੋਕ ਹੈਗੀ ਤੇ ਇਸ ਦੇ ਉੱਪਰ ਬਟਨ ਲੱਗੇ ਹੋਏ ਨੇ, ਇਹ ਸਾਰੇ ਓਪਨ ਹੁੰਦੇ ਆ, ਠੀਕ ਹੈ। ਇੱਥੇ ਆਪਣੇ ਜਿਹੜੇ ਗੈਦਰ ਨੇ ਉਹ ਪਾਏ ਗਏ ਨੇਗੇ ਹਲਕੇ ਹਲਕੇ ਐਂਡ ਇਸ ਦੀਆਂ ਸਲੀਵਸ ਵੀ ਬਹੁਤ ਸੋਹਣੀਆਂ ਡਿਜ਼ਾਈਨ ਕੀਤੀਆਂ ਗਈਆਂ ਨੇ। ਇੱਥੇ ਆਪਣੇ ਜਿਹੜੇ ਸ਼ੋਲਡਰ ਤੇ ਆ ਜਾਣਗੇ ਗੈਦਰ ਆ ਜਾਣਗੇ, ਨੀਚੇ ਇਸ ਤੇ ਇਲਾਸਟਿਕ ਲਾ ਕੇ ਇਸ ਨੂੰ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਗਈ ਹੈ ਮੂਹਰੀ ਨੂੰ। ਇਸ ਤਰ੍ਹਾਂ ਦੀ ਲੁੱਕ ਆਊਗੀ ਇਹ ਫਰੋਕ ਦੀ, ਤੁਸੀਂ ਦੇਖ ਸਕਦੇ ਆ। ਇਸ ਨੂੰ ਆਪਾਂ ਜੀਨਸ ਵਗੈਰਾ ਦੇ ਨਾਲ ਵੀ ਐਂਡ ਇਸ ਨੂੰ ਕਿਸੇ ਵੀ ਪਲਾਜ਼ੋ ਜਾਂ ਪਜਾਮੀ ਦੇ ਨਾਲ ਵੀ ਆਪਾਂ ਵੀਅਰ ਕਰ ਸਕਦੇ ਹਾਂ, ਠੀਕ ਹੈ। ਇਹ ਉਹਨਾਂ ਨੇ ਸਪੈਸ਼ਲੀ ਜੀਨਸ ਦੇ ਨਾਲ ਪਾਉਣ ਦੇ ਲਈ ਰੈਡੀ ਕਰਵਾਇਆ। ਹਾਂਜੀ, ਇਹ ਸੀ ਆਪਣਾ ਫਰਸਟ।
Then ਆ ਗਿਆ ਸੈਕਿੰਡ। ਇਹ ਬਿਲਕੁਲ ਸਿੰਪਲ ਸੋਬਰ ਜਿਹਾ ਇਸ ਤਰ੍ਹਾਂ ਨਾਲ, ਇਹ ਵੀ ਜੀਨਸ ਦੇ ਨਾਲ ਹੈ, ਤੁਸੀਂ ਦੇਖ ਸਕਦੇ ਹੋ। ਇਹ ਆਫ ਵਾਈਟ ਦੇ ਵਿੱਚ ਇਸ ਦਾ ਜੋ ਆਪਣਾ ਇਸ ਦਾ ਸਟੱਫ ਸੀਗਾ, ਇਹ ਪਿਓਰ ਕਾਟਨ ਦੇ ਵਿੱਚ ਸੀਗਾ ਐਂਡ ਇਸ ਦਾ ਜੋ ਸਟੱਫ ਆਊਗਾ ਇਹ ਲੀਲਨ ਦੇ ਵਿੱਚ ਆਊਗਾ, ਠੀਕ ਹੈ। ਆਫ ਵਾਈਟ ਇਸ ਦਾ ਕਲਰ ਆਊਗਾ ਐਂਡ ਇਹ ਇਸ ਤਰ੍ਹਾਂ ਗਰਦਨੀ ਵਾਲਾ ਨੈਕ ਦੇ ਨਾਲ ਰੈਡੀ ਕਰਵਾਇਆ ਗਿਆ ਤੇ ਇਸ ਤੇ ਬਟਨ ਲੱਗੇ ਹੋਏ ਆ। ਇਸ ਦੀਆਂ ਸਲੀਵਸ ਵੀ ਬਹੁਤ ਸੋਹਣੀਆਂ ਰੈਡੀ ਹੋਈਆਂ ਹੋਈਆਂ ਨੇ, ਇੱਥੋਂ ਬਟਨ ਲਗਾਏ ਗਏ। ਆਪਾਂ ਇਸ ਨੂੰ ਫੋਲਡ ਵੀ ਕਰ ਸਕਦੇ ਹਾਂ ਤੇ ਇਸ ਦੇ ਵਿੱਚ ਵੀ ਸਟੈਪ ਦਿੱਤੀ ਹੋਈ ਆ, ਉਸ ਦੇ ਨਾਲ ਆਪਾਂ ਇਸ ਨੂੰ ਉੱਪਰ ਇਸ ਤਰ੍ਹਾਂ ਅਟੈਚ ਕਰ ਸਕਦੇ ਹਾਂ, ਠੀਕ ਹੈ। ਹਾਂਜੀ, ਇਹ ਵੀ ਬਹੁਤ ਪਿਆਰਾ ਜਿਹਾ ਕੁੜਤਾ ਜਿਹੜਾ ਆਪਣਾ ਰੈਡੀ ਹੋਇਆ ਹੈਗਾ, ਬਿਲਕੁਲ ਸਿੰਪਲ ਹੈ, ਇਸ ਤੇ ਕੋਈ ਵਰਕ ਨਹੀਂ ਹੈ, ਕੁਝ ਨਹੀਂ ਹੈ, ਪਲੇਨ ਦੇ ਵਿੱਚ ਆਊਗਾ ਇਹ। Then ਆ ਗਿਆ ਥਰਡ। ਹਾਂਜੀ, ਇਸ ਦੀ ਪ੍ਰਿੰਟਿੰਗ ਵੀ ਉਹਨਾਂ ਨੇ ਖੁਦ ਚੂਜ਼ ਕੀਤੀ ਸੀ ਇਸ ਤਰ੍ਹਾਂ ਦੀ ਐਂਡ ਇਸ ਦਾ ਜੋ ਸਟੱਫ ਆਊਗਾ ਉਹ ਪਿਓਰ ਕਾਟਨ ਦੇ ਵਿੱਚ ਆਊਗਾ, ਬਹੁਤ ਹੀ ਹਲਕੀ ਜਿਹੀ ਪ੍ਰਿੰਟਿੰਗ ਆਊਗੀ, ਹਲਕਾ ਜਿਹਾ ਸਟੱਫ ਆਊਗਾ ਇਹ। ਹਾਂਜੀ, ਇਹ ਵੀ ਯੂ ਸ਼ੇਪ ਦੇ ਵਿੱਚ ਇਸ ਦੀ ਨੈਕ ਰੈਡੀ ਹੋਈ ਹੋਈ ਹੈ ਤੇ ਇਸ ਤੇ ਵੀ ਬਟਨ ਲੱਗੇ ਹੋਏ ਆ, ਬਟਨ ਲਗਾ ਕੇ ਇਸ ਨੂੰ ਡਿਜ਼ਾਈਨਿੰਗ ਦਿੱਤੀ ਗਈ ਹੈ। ਬਿਲਕੁਲ ਸਿੰਪਲ ਸੋਬਰ ਇਸ ਦੀਆਂ ਸਲੀਵਸ ਆਉਣਗੀਆਂ। ਬੈਕ ਸਾਈਡ ਵੀ ਸੇਮ ਪ੍ਰਿੰਟਿੰਗ ਆਊਗੀ ਇਸ ਤਰ੍ਹਾਂ ਨਾਲ, ਠੀਕ ਹੈ। ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਹੈ ਜਿਹੜੀ ਸਾਡੇ ਤੋਂ ਕਰਵਾ ਸਕਦੇ ਹੋ, ਕੋਈ ਡਰੈਸ ਵਗੈਰਾ ਹਨਾ ਜਾਂ ਕੁਝ ਵੀ ਐਦਾਂ ਕੁੜਤੇ ਵਗੈਰਾ, ਸੂਟ, ਪੰਜਾਬੀ ਸੂਟ, ਸ਼ਰਾਰੇ, ਲਹਿੰਗੇ, ਜੋ ਵੀ ਆਪਣੀ ਸਟਿਚਿੰਗ ਦੇ ਵਿੱਚ ਹੁੰਦੇ ਆ ਹਨਾ, ਆਪਾਂ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਹੈ ਜਿਹੜੀ ਕਰਕੇ ਦਿੰਨੇ ਆ। ਕਿਸੇ ਵੀ ਤਰ੍ਹਾਂ ਦੇ ਡਿਜ਼ਾਈਨ ਨੇ ਜਿਹੜੇ ਸਟਿਚਿੰਗ ਤੁਸੀਂ ਸਾਡੇ ਤੋਂ ਲੈ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਦੀ ਕੋਈ ਵੀ ਡਰੈਸ ਵਗੈਰਾ ਤੁਸੀਂ ਵੀਅਰ ਕਰਨੀ ਹੋਵੇ ਤਾਂ ਤੁਸੀਂ ਉਹ ਵੀ ਰੈਡੀ ਕਰਵਾ ਸਕਦੇ ਹੋ। ਹਾਂਜੀ, then ਇਹ ਵਾਲਾ ਆ ਗਿਆ ਇਸ ਤਰ੍ਹਾਂ ਨਾਲ। ਇਸ ਤੇ ਆਪਣੀ ਨੈਕ ਤੇ ਹਲਕਾ ਜਿਹਾ ਵਰਕ ਹੈਗਾ। ਇਹ ਦੇਖੋ, ਇਸ ਦਾ ਮਾਊਸ ਕਲਰ ਆਊਗਾ ਸੂਟ ਕੁੜਤੇ ਦਾ ਤੇ ਇਸ ਦਾ ਸਟੱਫ ਆਊਗਾ ਜੋ ਲੀਲਨ ਦੇ ਵਿੱਚ ਆਊਗਾ ਤੇ ਇਸ ਤੇ ਉਹਨਾਂ ਗਰਦਨੀ ਲਵਾ ਕੇ ਇਸ ਤਰ੍ਹਾਂ ਨੈਕ ਹੈ ਜਿਹੜੀ ਇਸ ਦੀ ਰੈਡੀ ਕੀਤੀ ਗਈ ਹੈ। ਸਲੀਵਸ ਇਸ ਦੀਆਂ ਬਿਲਕੁਲ ਪਲੇਨ ਹੋਣਗੀਆਂ। ਮੈਂ ਥੋੜਾ ਜਿਹੜੀ ਆਪਣੀ ਡਿਜ਼ਾਈਨਿੰਗ ਹੈ ਇਹ ਦਿਖਾਉਣੀ ਆ, ਇਸ ਤਰ੍ਹਾਂ ਨਾਲ ਇਹਦਾ ਵਰਕ ਹੈ ਹੋਇਆ ਹੋਇਆ ਹੈਗਾ, ਠੀਕ ਹੈ। ਬਹੁਤ ਸੋਹਣੀ ਡਿਜ਼ਾਈਨ ਦਿੱਤੀ ਗਈ ਹੈ ਨੈਕ ਨੂੰ ਇਹ।
ਹਾਂਜੀ, ਆਪਾਂ ਇਸ ਦੇ ਨਾਲ ਆਪਣੀ ਇਸ ਪਲਾਜ਼ੋ ਦਾ, ਜਿਹੜੀ ਆਪਣੀ ਇਹ ਬਾਟਮ ਹੈ, ਇਸ ਨੂੰ ਇਸ ਤਰ੍ਹਾਂ ਰੈਡੀ ਕੀਤਾ ਹੈਗਾ। ਇਹ ਪਲਾਜ਼ੋ ਦੀ ਤਰ੍ਹਾਂ ਹੀ ਹੈ, ਦੇਖ ਸਕਦੇ ਹੋ ਤੁਸੀਂ। ਉੱਪਰ ਇਸ ਦੇ ਇਲਾਸਟਿਕ ਪਾਈ ਗਈ ਹੈ ਤੇ ਨੀਚੇ ਇਸ ਦੀ ਮੂਰੀਆਂ ਤੇ ਵੀ ਵਰਕ ਕਰਵਾਇਆ ਗਿਆ ਹੈਗਾ। ਇਸ ਦੇ ਨਾਲ, ਇਸ ਕੁੜਤੇ ਨਾਲ ਇਸ ਦਾ ਕੰਬੀਨੇਸ਼ਨ ਕਰਵਾਇਆ ਗਿਆ ਹੈਗਾ, ਮੈਚਿੰਗ ਹੈ। ਦੇਖੋ ਵਰਕ ਇਸ ਦਾ, ਐਂਡ ਇਸ ਨੂੰ ਬਟਨ ਲਗਾ ਕੇ ਓਪਨਿੰਗ ਲਈ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਨਾਲ ਇਸ ਦਾ ਵਰਕ ਰਹੂਗਾ ਮੂਰੀਆਂ ਤੇ ਦੋਨਾਂ ਤੇ। ਇਹ ਆਪਣੀ ਬਾਟਮ ਸੀਗੀ ਇਸ ਦੇ ਨਾਲ, ਐਂਡ ਇਹ ਆ ਗਿਆ ਆਪਣਾ ਲਾਸਟ ਕੁੜਤਾ। ਹਾਂਜੀ, ਇਸ ਦੀ ਪ੍ਰਿੰਟਿੰਗ ਵੀ ਉਹਨਾਂ ਨੇ ਖੁਦ ਚੂਜ਼ ਕੀਤੀ ਸੀ। ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੂਗੀ, ਇਹ ਸ਼ੇਪ ਦੇ ਵਿੱਚ ਇਸ ਦਾ ਘੇਰਾ ਰਹੂਗਾ, ਸੈਂਟਰ ਦੇ ਵਿੱਚ ਅਲੱਗ ਤੋਂ ਰਹੂਗਾ ਇਸ ਦਾ ਪ੍ਰਿੰਟ ਤੇ ਸਾਈਡਾਂ ਤੇ ਅਲੱਗ ਤੋਂ ਰਹੂਗਾ, ਠੀਕ ਹੈ। ਵਾਈਟ ਦਾ ਇਸ ਦੇ ਨਾਲ ਸਕਿਨ ਦਾ ਕੰਬੀਨੇਸ਼ਨ ਹੈ ਪ੍ਰਿੰਟ ਦੇ ਵਿੱਚ ਇਸ ਦਾ, ਠੀਕ ਹੈ। ਬੈਕ ਸਾਈਡ ਤੋਂ ਸਿੰਗਲ ਰਹੂਗੀ ਇਸ ਤਰ੍ਹਾਂ ਨਾਲ, ਠੀਕ ਹੈ। ਸਲੀਵਸ ਵੀ ਇਸ ਦੀਆਂ ਸਿੰਗਲ 'ਚ ਹੀ ਰਹਿਣਗੀਆਂ, ਸਿੰਗਲ ਪ੍ਰਿੰਟ ਦੇ ਵਿੱਚ। ਐਂਡ ਇਸ ਦੀ ਜਿਹੜੀ ਨੈਕ ਹੈਗੀ ਉਹ ਇਸ ਤਰ੍ਹਾਂ ਨਾਲ ਦੇਖੋ, ਇਸ ਤਰ੍ਹਾਂ ਨਾਲ ਨੈਕ ਰੈਡੀ ਕੀਤੀ ਹੋਈ ਹੈ ਬਟਨ ਲਗਾ ਕੇ। ਇਹ ਬਹੁਤ ਹੀ ਪਿਆਰੇ ਪਿਆਰੇ ਜਿਹੇ ਕੁੜਤੇ ਰੈਡੀ ਹੋਏ ਹੋਏ ਹੈ, ਤੁਸੀਂ ਵੀ ਰੈਡੀ ਕਰਵਾ ਸਕਦੇ ਹੋ। ਹਾਂਜੀ, ਤੁਸੀਂ ਕਿਸੇ ਵੀ ਤਰ੍ਹਾਂ ਦੇ ਸੂਟ ਵਗੈਰਾ ਰੈਡੀ ਕਰਾਉਣ ਦੇ ਲਈ, ਕੋਈ ਸਟਿਚਿੰਗ ਵਗੈਰਾ ਕਰਾਉਣ ਦੇ ਲਈ, ਜਿਹੜੀ ਉਹਨਾਂ ਦੀ ਸਕਰੀਨਸ਼ਾਟ ਹੁੰਦੀ ਹੈ ਜਾਂ ਕੋਈ ਵੀ ਪਿਕ ਵਗੈਰਾ ਜਿਸ ਤੋਂ ਆਪਾਂ ਦੇਖ ਕੇ ਕੋਈ ਡਿਜ਼ਾਈਨਿੰਗ ਕਰਵਾਉਣੀ ਹੈ ਆਪਣੇ ਸੂਟ ਦੀ, ਹਨਾ, ਤਾਂ ਤੁਸੀਂ ਉਹ ਸਾਨੂੰ ਸੈਂਡ ਕਰ ਸਕਦੇ ਹੋ। ਉਸ ਦੇ ਲਈ ਸਾਡਾ ਕੰਟੈਕਟ ਨੰਬਰ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈਗਾ, ਠੀਕ ਹੈ। ਹਾਂਜੀ, ਹੁਣ ਆਪਾਂ ਜੁੱਤੀਆਂ ਦਿਖਾ ਰਹੇ ਹਾਂ। ਦੇਖੋ, ਇਹ ਇਸ ਤਰ੍ਹਾਂ ਦੀ ਜੁੱਤੀ ਰਹੂਗੀ, ਬਹੁਤ ਸੋਹਣੀ ਘੁੰਗਰੂਆਂ ਵਾਲੀ ਜੁੱਤੀ ਹੈ ਇਹ, ਇਸ ਤਰ੍ਹਾਂ ਨਾਲ, ਠੀਕ ਹੈ। ਇਹ ਆ ਗਈ ਫਰਸਟ ਦੇ ਵਿੱਚ, then second black ਦੇ ਵਿੱਚ, ਇਹ ਆਊਗੀ ਆਪਣੇ ਕੋਲ ਮੈਰੂਨ ਕਲਰ ਦੇ ਵਿੱਚ, ਬਲੈਕ ਆ ਗਈ। ਦੇਖੋ ਇਸ ਦੀ ਡਿਜ਼ਾਈਨਿੰਗ ਇਸ ਤਰ੍ਹਾਂ, ਇਹ ਤਿਤਲੀਆਂ ਬਣੀਆਂ ਹੋਈਆਂ ਨੇ ਇਸ ਤੇ ਇਸ ਤਰ੍ਹਾਂ ਨਾਲ। ਥੋੜਾ ਨਜ਼ਦੀਕ ਤੋਂ ਇਹ ਕਲੀਅਰ ਨਹੀਂ ਕਿਉਂਕਿ ਚਮਕ ਰਹੀਆਂ ਨੇ ਨਾ ਇਹ। ਹਾਂਜੀ, ਤੀਸਰੀ ਜੁੱਤੀ ਆ ਗਈ ਆਪਣੇ ਕੋਲ, ਇਸ ਤੇ ਆਪਾਂ ਵਰਕ ਕਰਵਾਇਆ ਹੈਗਾ, ਸਾਈਕਲ ਬਣਵਾਏ ਹੋਏ ਹੈਗੇ ਤੇ ਇਸ ਤਰ੍ਹਾਂ ਦਾ ਜਰੀ ਦੇ ਨਾਲ ਵਰਕ ਕਰਾਇਆ। ਤੁਸੀਂ ਦੇਖ ਸਕਦੇ ਹੋ ਇਸ ਨੂੰ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਇਸ ਦੀ ਵੀ ਆਊਗੀ, ਠੀਕ ਹੈ। ਇਹ ਜੀਨਸ ਵਗੈਰਾ ਦੇ ਨਾਲ ਤੇ ਆਪਣੇ ਜਿੱਦਾਂ ਆਪਾਂ ਪਲਾਜ਼ੋ ਵਗੈਰਾ ਵੀਅਰ ਕਰਦੇ ਹਾਂ ਉਸ ਦੇ ਨਾਲ ਇਹ ਬਹੁਤ ਵਧੀਆ ਲੁੱਕ ਦਿੰਦੀ ਹੈ, ਕਿਉਂਕਿ ਇਸ ਦੀ ਸ਼ੇਪ ਹੈ ਜਿਹੜੀ ਇਸ ਤਰ੍ਹਾਂ ਡਿਜ਼ਾਈਨ ਕੀਤੀ ਗਈ ਹੈ।
ਹਾਂਜੀ, ਜੋ ਵੀ ਤੁਸੀਂ ਜਿਹੜਾ ਆਪਣੀ ਪੇਮੈਂਟ ਦਾ ਮੈਥਡ ਹੋਊਗਾ, ਉਹ ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗਾ। ਤੁਸੀਂ ਹੋਰ ਕਿਸੇ ਵੀ ਮੈਥਡ ਰਾਹੀਂ ਸਾਨੂੰ ਤੁਸੀਂ ਜਿਹੜੀ ਪੇਮੈਂਟ ਹੈ, ਜਦ ਕੋਈ ਸੂਟ ਰੈਡੀ ਕਰਵਾ ਰਹੇ ਹੋ ਤਾਂ ਆਨਲਾਈਨ ਕਿਸੇ ਵੀ ਮੈਥਡ ਰਾਹੀਂ ਕਰ ਸਕਦੇ ਹੋ, ਠੀਕ ਹੈ। ਹਾਂਜੀ, ਹੁਣ ਆਪਾਂ ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਵਿੱਚ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।